ਇੱਧਰ ਮੇਰੇ ਪਿਛਲੇ ਪਾਸੇ ਤੁਸੀਂ ਦੇਖ ਲਓ ਅਫਰੀਕਾ ਦੀ ਬੀਚ ਦਾ ਹਾਲ, ਕੂੜੇ ਦੇ ਢੇਰਾਂ ਨਾਲ ਹੀ ਭਰੀ ਪਈ ਆ। ਤੇ ਆਪਾਂ ਉਹ ਚੀਜ਼ਾਂ ਬਾਰੇ ਕੋਈ ਗੱਲਾਂ ਬਾਤਾਂ ਨਹੀਂ ਕਰਾਂਗੇ, ਠੀਕ ਆ? ਤੇ ਕਿਉਂਕਿ ਉਹਨਾਂ ਨੇ ਖਾਸਾ ਕੁਝ ਮੈਨੂੰ ਦੱਸਿਆ, ਉਹਨਾਂ ਨੇ ਕਿਹਾ ਸੀ, ਕਹਿੰਦਾ ਕੈਮਰਾ ਔਨ ਕਰ, ਤੇ ਅਸੀਂ ਕਹਿ ਵੀ ਦਿੰਨੇ ਆ ਵੀ ਅਸੀਂ RSS ਦੇ ਬੰਦੇ ਆ। ਪਰ ਮੈਂ ਅੱਧੀਆਂ ਬਾਹਾਂ ਦੇ ਵਿੱਚ ਬੈਠਾ, ਬਾਈ ਦੇ ਕੋਟ ਪਾਇਆ ਹੋਇਆ, ਕੰਨਾਂ ਦੇ ਉੱਤੇ ਆਹ ਲੈ ਰੱਖਿਆ ਇਹਨੇ, ਇੱਕ ਆਹ jacket. You feel cold, cold? ਕੰਨਾਂ ਤੇ ਆਹ ਟੋਪੀ ਪਾ ਰੱਖੀ ਆ ਸਿਰ ਤੇ। ਕਹਿੰਦਾ ਮੈਂ ਇੱਥੋਂ ਦੀ ਆਰਮੀ ਦੇ ਵਿੱਚੋਂ ਰਿਟਾਇਰ ਹੋਇਆ ਹੋਇਆ, ਤੇ ਕਹਿੰਦਾ ਵੀ ਮੈਨੂੰ ਕੁਝ ਖਾਣ ਨੂੰ ਚਾਹੀਦਾ, ਮੈਨੂੰ ਕੁਝ ਖਾਣ ਨੂੰ ਦੇ ਦੇ, ਪੈਸੇ ਦੇ ਦੇ। ਤੇ ਮੈਂ ਸੋਚਦਾ ਸੀ ਵੀ ਆਰਮੀ ਦੇ ਵਿੱਚੋਂ ਜਿਹੜਾ ਬੰਦਾ ਰਿਟਾਇਰ ਹੋਇਆ ਇੱਥੋਂ, ਉਹਨਾਂ ਦਾ ਇਹ ਹਾਲ ਆ, ਉਹ ਮੰਗਣ ਤੇ ਮਜਬੂਰ ਹੋਏ ਪਏ ਨੇ। ਦੁਨੀਆ ਦੇ ਸਭ ਤੋਂ ਜਿਹੜੇ ਲੰਬੇ ਦਰਖਤ ਨੇ, ਉਹਨਾਂ ਦੇ ਵਿੱਚ ਇਹ ਇੱਕ ਦਰਖਤ ਆ। ਹੁਣ ਤੁਸੀਂ ਕਹੋਗੇ ਵੀ ਦੇਖਣ ਨੂੰ ਤਾਂ ਇਹ ਛੋਟਾ ਜਿਹਾ ਲੱਗਦਾ, ਦੇਖੋ ਇੰਨਾ ਕੁ ਲੱਗਦਾ, ਬਾਹਲਾ ਉੱਚਾ ਨਹੀਂ ਹੈਗਾ। ਜੇ ਮੈਂ ਹੁਣ ਗੱਲ ਕਰਾਂ ਤਾਂ ਇਹ ਘੱਟੋ ਘੱਟ ਹੋਣਾ 50 ਕੁ ਫੁੱਟ ਦੇ ਨੇੜੇ ਤੇੜੇ ਹੋਣਾ। ਅਸਲ ਦੇ ਵਿੱਚ 2023 ਦੇ ਵਿੱਚ ਇੱਥੇ ਬਹੁਤ ਜ਼ਿਆਦਾ ਮੀਂਹ ਪਿਆ ਯਾਰ, ਇਸ ਦਰਖਤ ਦੇ ਉੱਤੇ ਬਿਜਲੀ ਡਿੱਗ ਪਈ। ਤੇ ਜਦੋਂ ਕਹਿੰਦੇ ਇਹਦੇ ਉੱਤੇ ਬਿਜਲੀ ਡਿੱਗੀ ਆ, ਇਹ ਦਰਖਤ ਵਿਚਾਲੋਂ ਪਾੜਿਆ, ਤਾਂ ਇੱਥੋਂ ਦੇ ਜਿਹੜੇ ਲੋਕਲ ਲੋਕ ਸੀ ਆ, ਜਿਹੜੇ ਆਪਦੇ ਦੇਸ਼ ਦੇ ਨਾਲ ਦਿਲੋਂ ਜੁੜੇ ਹੋਏ ਸੀ, ਤਾਂ ਉਹਨਾਂ ਨੇ ਕਹਿੰਦੇ ਇਹਦਾ ਸੋਗ ਵੀ ਮਨਾਇਆ। ਉਹ ਬਹੁਤ ਰੋਏ ਵੀ ਨੇ, ਇਮੋਸ਼ਨਲ ਵੀ ਹੋਏ ਨੇ ਵੀ ਸਾਡੀਆਂ ਇਹਦੇ ਨਾਲ ਯਾਦਾਂ ਜੁੜੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੇ ਬਹੁਤ ਸੰਤਾਪ ਹੰਢਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਸਿਰਾ ਲਿਆਉਣ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ, ਉਹਦੇ ਦਰਸ਼ਨ ਕਰਵਾਏ ਸੀ। ਸਿਰਾ ਲਿਆਉਣ ਦੇ ਵਿੱਚ ਆ ਕੇ ਵਸਣ ਵਾਲੇ ਸਭ ਤੋਂ ਪਹਿਲੇ ਸਿੱਖ ਸਰਦਾਰ ਮਹਿੰਦਰ ਵੀਰ ਸਿੰਘ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਵਾਈ ਸੀ। ਤੇ ਪੰਜਾਬੀਆਂ ਵੱਲੋਂ, ਸਿੱਖਾਂ ਵੱਲੋਂ ਜਿਹੜੀ NGO ਚਲਾਈ ਜਾ ਰਹੀ ਹੈ ਇੱਕ ਤਰ੍ਹਾਂ ਦੀ ਇੱਥੇ, ਜਿਹੜੇ ਇੱਥੋਂ ਦੇ ਲੋਕਲ ਲੋਕ ਨੇ, ਕਾਲੇ ਲੋਕ ਨੇ, ਉਹਨਾਂ ਦੇ ਗਰੀਬ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜੀ ਸਿੱਖਾਂ ਵੱਲੋਂ ਮੁਹਿੰਮ ਚਲਾਈ ਗਈ ਆ, ਉਹਦੇ ਬਾਰੇ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਸੀ। ਤਾਂ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਨਹੀਂ ਦੇਖੀ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਉਹ ਵਾਲੀ ਵੀਡੀਓ ਦੇਖ ਲਿਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਿਰਾ ਲਿਆਉਣ ਸ਼ਹਿਰ ਘੁਮਾਵਾਂਗੇ, ਇੱਥੋਂ ਬਾਰੇ ਗੱਲਾਂ ਬਾਤਾਂ ਕਰਾਂਗੇ। ਮੈਂ ਤੁਹਾਨੂੰ ਇੱਕ ਵੀਡੀਓ ਪਹਿਲਾਂ ਦੇ ਵਿੱਚ ਕਿਹਾ ਸੀ ਬਈ ਇਹ ਉਹ ਸ਼ਹਿਰ ਆ ਜੀ, ਇਹ ਉਹ ਦੇਸ਼ ਆ ਜਿਹਦੇ ਬਾਰੇ ਮੈਂ ਫਿਲਮਾਂ ਦੇਖੀਆਂ ਹੋਈਆਂ ਨੇ, ਪਰ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਬਈ ਉਹ ਫਿਲਮਾਂ ਜਿਹੜੀ ਇੰਡੀਆ ਦੇ ਵਿੱਚ ਬਹਿ ਕੇ ਦੇਖੀ ਆ ਮੈਂ, ਇਸ ਦੇਸ਼ ਦੇ ਨਾਲ ਉਹ ਬਿਲੋਂਗ ਕਰਦੀ ਆ। ਹੁਣ ਆਪਾਂ ਪੂਰਾ ਸ਼ਹਿਰ ਘੁੰਮਾਂਗੇ, ਬੀਚ ਵਾਲੇ ਪਾਸੇ ਨੂੰ ਚੱਲੇ ਆ, ਦੇਖਦੇ ਆ ਕਿਵੇਂ ਦਾ ਮਾਹੌਲ ਰਹਿੰਦਾ। ਇੱਥੇ ਦੇਖੋ ਵੀ ਮੀਂਹ ਪੈਣ ਕਰਕੇ ਮੋਟਰਸਾਈਕਲਾਂ ਦੇ ਛਤਰੀਆਂ ਛੁਤਰੀਆਂ ਲੱਗੀਆਂ ਹੁੰਦੀਆਂ ਨੇ। Brother, I want to go here, 3 kilometer. We are here, here golf course, near golf course, before Freetown Mall. How much?
6 baht.
ਹੈਂ?
6 baht.
English, English. 60. Oh, very much, bro. Only 2 kilometers. I am not new. This is my second time in Sierra Leone. I can pay you 20. That is also enough, but I can pay you 20. Only 2 kilometers, bro. Low. From here, this 3.7 kilometers.
Okay, let's go.
No, The money is small.
Yes. No small, very much money.
Make a three boat.
No, two is very 3 kilometer. I can drive. You can sit behind. I can drive.
Okay.
Okay? Okay, have it. ਬਾਈ ਤੋਂ ਆਪਾਂ ਟੈਕਸੀ ਬੁੱਕ ਕਰਾ ਲਈ ਤੇ ਬਾਈ ਨੂੰ ਕਿਹਾ ਵੀ ਮੈਂ ਚਲਾਉਣਾ ਮੋਟਰਸਾਈਕਲ, ਫੜ ਕੇ ਰੱਖ ਘੈਂਟ ਜਿਹੇ ਤਰੀਕੇ ਨਾਲ। ਆਹ ਦੇ, like this, like this, yes. ਬਾਈ ਨੂੰ ਮੈਂ ਕਿਹਾ, ਮੈਂ ਕਿਹਾ ਮੈਂ 20 ਰੁਪਈਏ ਤੈਨੂੰ ਦਊਂਗਾ, ਬਾਕੀ ਜਿਹੜਾ ਤੂੰ 10 ਰੁਪਏ ਐਕਸਟਰਾ ਮੰਗ ਰਿਹਾ, ਮੈਂ ਤੇਰੇ ਵੰਡੇ ਦਾ ਮੋਟਰਸਾਈਕਲ ਚਲਾ ਲੂੰਗਾ। ਕਹਿੰਦਾ ਠੀਕ ਆ। ਚੱਲ ਐ ਵੀ ਮੋਟਰਸਾਈਕਲ ਆਪਣੇ ਇੰਡੀਆ ਦਾ ਬ੍ਰਾਂਡ ਆ ਬਾਈ। Let me check the location, okay? ਚਲੋ ਜੀ। It's TVS Indian bike, okay? No challan, police, I have no license. Okay? ਆਹ ਦੇਖੋ, ਇੱਧਰਲੇ ਪਾਸੇ ਭਾਈ ਅੰਬਾਂ ਦੇ ਦਰਖਤ ਲੱਗੇ ਹੋਏ ਨੇ। ਮੌਸਮ ਬਹੁਤ ਘੈਂਟ ਆ ਯਾਰ ਇੱਥੇ। ਬਾਕੀ ਮੀਂਹ ਬਹੁਤ ਪੈਂਦਾ ਇੱਥੇ, 4 ਮਹੀਨੇ ਮੀਂਹ ਦਾ ਸੀਜ਼ਨ ਰਹਿੰਦਾ। ਇਹ ਸ਼ਹਿਰ ਨਾ ਉੱਚੀ ਥਾਂ ਤੇ ਬਣਿਆ ਹੋਇਆ ਤੇ ਉੱਚੀ ਥਾਂ ਤੇ ਬਣੇ ਹੋਣ ਕਰਕੇ ਪਾਣੀ ਇੱਥੇ ਖੜਦਾ ਨਹੀਂ ਹੈਗਾ, ਰੁੜ੍ਹ ਰੁੜ੍ਹ ਕੇ ਸਮੁੰਦਰ ਵਾਲੇ ਪਾਸੇ ਨੂੰ ਜਾਈ ਜਾਂਦਾ। ਲੋ ਜੀ, ਬੀਚ ਦੇ ਆਪਾਂ ਜਮਾਂ ਨੇੜੇ ਪਹੁੰਚ ਗਏ ਆ। ਮਾੜੀ ਜਿਹੀ ਧੁੱਪ ਨਿਕਲ ਆਈ ਯਾਰ, ਨਹੀਂ 2 ਦਿਨ ਪੂਰੀ ਬੱਸ ਕਰਾਈ ਆ ਮੀਂਹ ਨੇ। ਤੇ ਆ ਜਿਹੜੇ ਮੈਂ ਮੰਗਵੇਂ ਸੈਂਡਲ ਪਾ ਕੇ ਆਇਆ, ਆਹ ਚੱਪਲਾਂ ਪਾ ਕੇ ਆਇਆ, ਇਹਨਾਂ ਨੇ ਮੇਰੇ ਪੈਰਾਂ ਤੇ ਛਾਲਾ ਕਰਤਾ, ਬੂਟ ਮੇਰੇ ਗਿੱਲੇ ਨੇ। ਤੇ ਹੁਣ ਸਾਹਮਣੇ ਆਪਾਂ ਦੇਖਣ ਚੱਲਦੇ ਆ ਸਮੁੰਦਰ। ਸਾਹਮਣੇ ਬੋਰਡ ਲੱਗਿਆ ਹੋਇਆ, ਬੋਰਡ ਤੇ ਲਿਖਿਆ ਹੋਇਆ "Say no to child marriage", ਮਤਲਬ ਬਾਲ ਵਿਵਾਹ ਤੇ ਭਾਈ ਇੱਧਰਲੇ ਪਾਸੇ ਵੀ ਰੋਕ ਲਾਈ ਹੋਈ ਆ। ਯਾਰ ਸਮੁੰਦਰ ਇੱਥੋਂ ਐਂ ਲੱਗਦਾ ਵੀ ਜਿਵੇਂ ਕੋਈ ਨਦੀ ਚੱਲਦੀ ਹੁੰਦੀ ਆ, ਕਿਉਂਕਿ ਸਮੁੰਦਰ ਦੀਆਂ ਛੱਲਾਂ ਐਂ ਆਉਣ ਦੀ ਬਜਾਏ ਨਾ ਸਮੁੰਦਰ ਸਾਰਾ ਹਵਾ ਦੇ ਵਹਾਅ ਨਾਲ ਐਂ ਲੱਗਦਾ ਵੀ ਇੱਧਰ ਨੂੰ ਚੱਲ ਰਿਹਾ। ਬੀਚ ਤਾਂ ਇਹਨਾਂ ਦੀ ਠੀਕ ਠਾਕ ਲੱਗਦੀ ਆ ਆਪਾਂ ਨੂੰ। ਅਟਲਾਂਟਿਕ ਓਸ਼ਨ ਆ ਯਾਰ, ਇਹ ਨਾ ਇਕਲੌਤਾ ਦੇਸ਼ ਆ ਜਿਹਦੇ ਵਿੱਚ ਪਹਾੜ ਵੀ ਨੇ ਇੱਥੇ ਅਟਲਾਂਟਿਕ ਓਸ਼ਨ ਦੇ ਕੰਢੇ ਤੇ। ਤੇ ਇੱਥੋਂ ਤੁਸੀਂ ਸੱਜੇ ਪਾਸੇ ਮੋਰੋਕੋ ਚਲੇ ਜਾਓ, ਤੁਹਾਨੂੰ ਕਿਤੇ ਕੋਈ ਪਹਾੜ ਦੇਖਣ ਨੂੰ ਨਹੀਂ ਮਿਲੂਗਾ, ਉਹ ਵੀ ਕੋਸਟਲ ਲਾਈਨ ਦੇ ਵਿੱਚ ਜਿੱਥੇ ਸਮੁੰਦਰ ਭਿੜਦਾ। ਉੱਧਰੋਂ ਤੁਸੀਂ ਕੈਮਰੂਨ ਨੂੰ ਚਲੇ ਜਾਓ, ਨਾਈਜੀਰੀਆ ਤੋਂ ਅੱਗੇ ਦੇਸ਼ ਪੈਂਦਾ, ਉੱਥੇ ਤੱਕ ਵੀ ਤੁਹਾਨੂੰ ਪਹਾੜ ਦੇਖਣ ਨੂੰ ਨਹੀਂ ਮਿਲਣਗੇ। ਇਹ ਇਕੱਲਾ ਦੇਸ਼ ਆ ਜਿਹਦੇ ਵਿੱਚ ਤੁਹਾਨੂੰ ਪਹਾੜ ਦੇਖਣ ਨੂੰ ਵੀ ਮਿਲਣਗੇ ਤੇ ਪੱਧਰੀ ਜ਼ਮੀਨ ਵੀ ਮਿਲੂਗੀ। ਤੇ ਆਹ ਤੁਸੀਂ ਦੇਖੋ ਬਈ ਢੇਰ ਕਿਵੇਂ ਲੱਗਿਆ ਹੋਇਆ ਯਾਰ ਗੰਦ ਦਾ, ਪਲਾਸਟਿਕ, ਹੋਰ ਪਤਾ ਨਹੀਂ ਕੀ ਕੁਛ। ਇਹ ਜਾਂ ਤਾਂ ਮੈਨੂੰ ਲੱਗਦਾ ਬਾਹਰ ਕੱਢ ਕੇ ਰੱਖਿਆ ਹੋਇਆ, ਸਫਾਈ ਕੀਤੀ ਹੋਈ ਆ, ਜਾਂ ਫਿਰ ਇੱਥੇ ਸਪੈਸ਼ਲ ਢੇਰ ਹੀ ਲੱਗ ਗਿਆ ਕੂੜੇ ਦਾ ਵੀ ਇੱਥੇ ਸਿੱਟ ਦਿਓ ਜਿਹਨੇ ਸਿੱਟਣਾ।
ਸਾਰੇ ਸਮੁੰਦਰ ਦੇ ਕੰਢੇ ਤੇ ਫੁੱਟਬਾਲ ਚੱਲ ਰਹੀ। ਜਿੰਨੇ ਮੈਂ ਹੁਣ ਤਿੰਨ ਚਾਰ ਦੇਸ਼ ਘੁੰਮ ਲਏ ਨਾ ਅਫਰੀਕਾ ਦੇ, ਵੈਸਟ ਅਫਰੀਕਾ ਵਾਲੇ ਪਾਸੇ ਦੇ, ਤਾਂ ਇਹ ਮੈਨੂੰ ਲੱਗਦਾ ਵੀ ਸਾਰਿਆਂ ਤੋਂ ਪਹਿਲਾ ਦੇਸ਼ ਮੈਂ ਦੇਖਿਆ ਹੁਣ ਤੱਕ ਦਾ ਚਾਰ ਦੇਸ਼ਾਂ ਦੇ ਵਿੱਚੋਂ, ਜਿੱਥੇ ਲੋਕ ਯਾਰ ਮੋਬਾਈਲ ਚਲਾ ਰਹੇ ਨੇ। ਨਹੀਂ ਤਾਂ ਮੈਨੂੰ ਲੱਗਦਾ ਇੰਟਰਨੈਟ ਜ਼ਿਆਦਾ ਮਹਿੰਗੇ ਨੇ, ਲੋਕਾਂ ਨੂੰ ਹੈ ਹੀ ਨਹੀਂ ਮੋਬਾਈਲ ਮੂਲ ਚਲਾਉਣ ਵਾਲਾ ਹਿਸਾਬ ਕਿਤਾਬ, ਪਰ ਇੱਥੇ ਲੋਕ ਚੰਗਾ ਰੱਜ ਕੇ ਮੋਬਾਈਲ ਚਲਾਉਂਦੇ ਨੇ ਤੇ ਵਧੀਆ ਟਿਕਟੌਕ ਬਣਾਉਂਦੇ ਨੇ। ਪਿਛਲੇ ਪਾਸੇ ਵੀ ਤੁਸੀਂ ਦੇਖ ਲਓ ਵੀ ਟਿਕਟੌਕ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤਾਂ ਲੋਕ ਇੱਥੇ ਮੋਬਾਈਲ ਵਰਤਦੇ ਨੇ। ਪਰ ਬਹੁਤ ਫਰੈਂਡਲੀ ਮਾਹੌਲ ਆ ਯਾਰ ਇੱਥੇ ਪਿਛਲੀਆਂ ਕੰਟਰੀਆਂ ਨਾਲੋਂ। ਪਰ ਇੱਥੇ ਵੀ ਉਹ ਪੂਰੀ ਧੁਰ ਤੱਕ ਐਂ ਲਾਈਨ ਲੱਗੀ ਪਈ ਆ ਕੂੜੇ ਦੀ। ਉਹ ਸਾਹਮਣੇ ਬਾਈ ਬੈਠੇ ਨੇ, ਮੈਨੂੰ ਲੱਗਦਾ ਇੰਡੀਅਨ ਨੇ, ਉਹਨਾਂ ਨੇ ਆਵਾਜ਼ ਮਾਰੀ ਆ। ਉਹ ਦੋ ਸਮੁੰਦਰੀ ਜਹਾਜ਼ ਖੜ੍ਹੇ ਨੇ, ਉਹਨਾਂ ਨੂੰ ਜਰ ਲੱਗੀ ਪਈ ਆ, ਟੇਢੇ ਹੋਏ ਖੜ੍ਹੇ ਨੇ। ਮੈਂ ਉਹ ਦੇਖਣ ਚੱਲਿਆ ਸੀ। ਬਾਕੀ ਆਹ ਦੇਖੋ ਭਈ, ਇਹੋ ਜਿਹਾ ਕੁਛ ਇਹਨਾਂ ਦੀ ਬੀਚ ਦਾ ਮਾਹੌਲ। ਸਾਫ਼ ਬੀਚ ਵੀ ਹੈਗੀ ਆ, ਪਰ ਜਿਹੜੀ ਮੈਨੂੰ ਨੇੜੇ ਪੈਂਦੀ ਸੀ, ਮੈਂ ਉਹ ਦੇਖਣ ਆ ਗਿਆ। ਬਾਈ ਇੰਡੀਅਨ ਹੀ ਹੋਣ ਤਾਂ ਚੰਗੀ ਗੱਲ ਆ। ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ।
और ठीक हो जी?
नमस्कार।
नमस्कार, नमस्कार। और कैसे हो?
आपका परिचय दीजिए।
मेरा परिचय, मेरा नाम है हरसिमरनजीत सिंह। मैं पंजाब संगरूर से हूँ और घूमने आया हूँ वेस्ट अफ्रीका टूर पे। मोरक्को से मैंने स्टार्ट किया था, तो कल मैं लैंड बॉर्डर गिनी क्रॉस करके यहाँ पे आया हूँ। ते सर, अपना पहले नाम बताओ आप।
मेरा नाम विनोद कुमार भगत है और मैं
विनोद कुमार भगत, ठीक है जी।
मैं कोलकाता से बिलोंग करता हूँ। मैं IT engineer हूँ, कंप्यूटर इंजीनियर।
ठीक है जी।
और मैं यहाँ पे लगभग 7 साल, 8 साल से काम कर रहा हूँ। यूके कंपनी है, यूके बेस्ड कंपनी है। और भाई साहब आए हैं यहाँ पे, उनका बहुत बहुत स्वागत है।
ठीक है। ठीक है जी, शुक्रिया।
जी, नमस्कार।
हाँ जी, नमस्कार जी।
आपका स्वागत है।
हाँ जी।
हम इस देश में गए 6 सालों से रह रहे हैं।
6 सालों से, ठीक है।
हम फार्मास्यूटिकल कंपनी के कंट्री सेल्स मैनेजर हैं।
ठीक है जी।
और इस देश में जो भी आता है, जो पहचाना है, ना पहचाना है, उसको हम पूरे सम्मिलित कर लेते हैं।
हाँ जी। जी, जी।
और वो हमारे भाईबंद है।
जी, बिल्कुल।
तो आप आए हैं, तो आपका भी स्वागत है।
हाँ जी। जी, शुक्रिया। सर, आपका नाम?
मेरा नाम है डॉक्टर सत्यनारायण घोष है।
सत्यनारायण घोष।
डॉक्टर सत्यनारायण घोष।
ठीक है जी।
और मैं यहाँ 1 साल से हूँ। मैं यहाँ सिएरा लियोन गवर्नमेंट का एडवाइज़र हूँ।
ठीक है जी, ਓਕੇ ਜੀ, ਸ਼ੁਕਰੀਆ। बड़ा अच्छा लगा आपसे मिलके। ਲਓ ਜੀ, ਜਿਹੜੇ ਬੰਦਿਆਂ ਨੂੰ ਆਪਾਂ ਹੁਣ ਮਿਲ ਕੇ ਆਏ ਆ ਨਾ, ਮੈਂ ਉਹਦੇ ਬਾਰੇ ਜ਼ਿਆਦਾ ਕੁਝ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇਹ ਬੰਦੇ ਸੀ ਜੀ RSS ਦੇ ਬੰਦੇ ਸੀ ਇਹ, ਤੇ ਆਪਾਂ ਉਹ ਚੀਜ਼ਾਂ ਬਾਰੇ ਕੋਈ ਗੱਲਾਂ ਬਾਤਾਂ ਨਹੀਂ ਕਰਾਂਗੇ, ਠੀਕ ਆ। ਤੇ ਕਿਉਂਕਿ ਉਹਨਾਂ ਨੇ ਖਾਸਾ ਕੁਝ ਮੈਨੂੰ ਦੱਸਿਆ, ਉਹਨਾਂ ਨੇ ਕਿਹਾ ਸੀ, ਕਹਿੰਦਾ ਕੈਮਰਾ ਔਨ ਕਰ, ਤੇ ਅਸੀਂ ਕਹਿ ਵੀ ਦਿੰਨੇ ਆ ਵੀ ਅਸੀਂ RSS ਦੇ ਬੰਦੇ ਆ, ਪਰ ਉਦੋਂ ਬਾਅਦ ਇਹ ਚੁੱਪ ਕਰ ਗਏ। ਚੱਲ ਆਪਾਂ ਇਹ ਚੀਜ਼ ਬਾਰੇ ਕੋਈ ਟਿੱਪਣੀ ਨਹੀਂ ਕਰਾਂਗੇ। ਜੋ ਆਪਾਂ ਨੂੰ ਪਤਾ ਲੱਗੀ ਚੀਜ਼ ਜਾਂ ਉਹਨਾਂ ਨੇ ਦੱਸੀ ਤਾਂ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੀ, ਕਿਉਂਕਿ ਉਹਨਾਂ ਦਾ ਇੱਥੇ ਕੋਈ ਕੈਂਪ ਲੱਗਿਆ ਹੋਇਆ ਤੇ ਉਹ ਕੈਂਪ ਦੇ ਵਿੱਚ ਜੋ ਵੀ ਹੁੰਦਾ ਹਿਸਾਬ ਕਿਤਾਬ ਉਹ ਕਰਦੇ ਹੋਣਗੇ। ਫਿਲਹਾਲ ਇੱਥੇ ਇੱਕ ਦੋ ਬੀਚਾਂ ਹੈਗੀਆਂ ਨੇ ਵਧੀਆ ਵੀ, ਸੋਹਣੀਆਂ ਵੀ ਦੇਖਣ ਵਾਲੀਆਂ। ਮੈਂ ਉਹ ਸਮੁੰਦਰੀ ਜਹਾਜ਼ ਦੇਖਣ ਆਇਆ ਸੀ, ਜਰ ਲੱਗੀ ਪਈ ਆ।
ਬਸ ਇੱਧਰਲੇ ਪਾਸੇ ਨੂੰ ਮੈਂ ਜਾਣਾ ਸੀ ਤੇ ਤੁਸੀਂ ਦੇਖੋ ਯਾਰ, ਇੱਧਰਲੇ ਪਾਸੇ ਕੀ ਮਾਹੌਲ ਆ ਭਾਈ ਯਾਰ ਬੀਚ ਵਾਲਾ। ਤੇ ਆਹ ਇਹਨਾਂ ਦਾ ਜਹਾਜ਼ ਖੜ੍ਹਾ, ਸ਼ਿਪ, ਇਹ ਮੈਂ ਦੇਖਣ ਚੱਲਿਆ ਸੀ, ਦੂਰੋਂ ਖੜ੍ਹਾ ਸੋਹਣਾ ਲੱਗ ਰਿਹਾ ਸੀ, ਪਰ ਹੁਣ ਉੱਧਰ ਗੰਦ ਜਿਹਾ ਬਾਹਲਾ, ਮੈਂ ਮੁੜ ਚੱਲਿਆ ਇੱਥੋਂ ਹੀ। ਆਹ ਦੇਖੋ ਬਈ, ਓਏ ਤੇਰੀ, ਸਰੀਰ ਭਾਈ ਪੂਰੇ ਇਹਨਾਂ ਦੇ ਚੀੜੇ ਨੇ, ਐ ਨਹੀਂ ਹੈਗਾ ਵੀ ਕਿਸੇ ਦੇ ਫੈਟ ਆ ਕੋਈ ਢਿੱਡ ਤੇ ਜਾਂ ਹੋਰ ਨਾ, ਸਾਰੇ ਬੰਦੇ ਫਿੱਟ ਨੇ ਸਾਰੇ ਹੀ। ਲੋ ਜੀ, ਬੀਚ ਦੇਖ ਕੇ ਆਪਾਂ ਵਾਪਸ ਆ ਗਏ ਆ। ਇਹਨਾਂ ਦੀ ਕਰੰਸੀ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ। ਇਹਨਾਂ ਦੀ ਕਰੰਸੀ ਦਾ ਲੰਬਾ ਜਿਹਾ ਨਾਮ ਆ ਯਾਰ, ਮੈਂ ਜੇ ਸਹੀ ਬੋਲਿਆ ਗਿਆ ਤਾਂ ਲੈ ਦਿੰਦਾ, ਨਹੀਂ ਮੈਂ ਸਕਰੀਨ ਤੇ ਲਿਖ ਦੂੰਗਾ। ਸੀਰੀਆ ਲਿਓਨੀ ਲਿਓਨ, ਐਂ ਜੇ ਕਰਕੇ ਇਹਦੀ ਮਤਲਬ ਪੂਰੀ ਕਰੰਸੀ ਦਾ ਨਾਮ ਆ। ਤੇ 1 US dollar 24,000 ਸੀਰੀਆ ਲਿਓਨ ਦੇ ਬਰਾਬਰ ਬਣਦਾ। ਇਹਨਾਂ ਨੇ ਕਰੰਸੀ ਥੋੜ੍ਹੀ ਜਿਹੀ ਚੇਂਜ ਵੀ ਕੀਤੀ ਆ। ਅੱਗੇ ਮਿਲੀਅਨਾਂ ਦੇ ਵਿੱਚ ਗੱਲਬਾਤ ਜਾ ਵੜਦੀ ਹੁੰਦੀ ਸੀ, ਕਿਉਂਕਿ 1 US dollar 24,000 ਦਾ ਬਣ ਗਿਆ, ਤਾਂ ਮਿਲੀਅਨਾਂ ਦੇ ਵਿੱਚ ਉਹਨੂੰ ਸੌਖਾ ਕਰਨ ਵਾਸਤੇ ਜੇ 24,000 ਸੀ ਤਾਂ ਉਹਦੇ ਪਿੱਛੋਂ ਜ਼ੀਰੋਆਂ ਇਹਨਾਂ ਨੇ ਹਟਾ ਤੀਆਂ, ਹੁਣ ਉਹਨੂੰ ਇਹ 24 ਕਹਿਣ ਲੱਗ ਗਏ, 24 ਸੀਰੀਆ ਲਿਓਨ। ਯਾਰ ਇੱਥੇ ਟੈਂਪਰੇਚਰ ਹੈਗਾ 25 ਡਿਗਰੀ, 26 ਡਿਗਰੀ, ਤੇ ਦੁਨੀਆ ਯਾਰ ਇੱਥੇ ਸਵੈਟ ਸ਼ਰਟਾਂ ਪਾਈ ਫਿਰਦੀ ਆ, ਕੋਟੀਆਂ ਪਾਈ ਫਿਰਦੀ ਆ ਅੱਧੀ ਦੁਨੀਆ। ਪਤਾ ਨਹੀਂ ਗਰਮੀ ਕਿਉਂ ਨਹੀਂ ਲੱਗਦੀ ਉਹਨਾਂ ਨੂੰ। ਬਾਈ ਨਸ਼ਾ ਬੜੇ ਤਕੜੇ ਲੈਵਲ ਤੇ ਚੱਲਦਾ ਇੱਥੇ। ਜਿਹੜਾ ਸਾਹਮਣੇ ਬੰਦਾ ਜਾ ਰਿਹਾ ਨਾ, ਪੂਰਾ ਸੈੱਟ ਆ ਇਹ, ਅੱਖਾਂ ਇਹਦੀਆਂ ਚੜ੍ਹੀਆਂ ਹੋਈਆਂ ਨੇ ਤੇ ਉਹਨੂੰ ਫੜ ਕੇ ਲਿਜਾਇਆ ਜਾ ਰਿਹਾ। ਆਹ ਦੇਖੋ ਯਾਰ, ਇਹ ਪੈਰ ਵੱਢਤਾ ਮੇਰਾ ਇੱਥੇ, ਛਾਲਾ ਕਰਤਾ। No, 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 don't touch it. ਤੇ ਆਹ ਮੈਨੂੰ ਇਹ ਵੀ ਐਵੇਂ ਦੇ ਕ੍ਰੌਕਸ ਮਿਲ ਜਾਣ ਆਪਾਂ ਨੂੰ, ਇਹ ਠੀਕ ਰਹੂਗਾ। How much for this?
200.
ਹੈਂ?
200.
200 is very much, very much. 200 ਰੁਪਈਆਂ ਦਾ ਕਹਿੰਦੀ ਆ, 200 ਇਹਨਾਂ ਦੇ। ਯਾਰ ਮੈਂ ਇਹਦੇ ਕਰਕੇ ਦੇਖਿਆ ਬਾਈ, 180 ਕਿੰਨੇ ਬਣ ਗਏ? ਇਹ ਤਾਂ 700 ਰੁਪਈਆ ਬਣ ਗਿਆ, ਇੰਨਾ ਨਹੀਂ। No, it's very much. ਲਓ ਜੀ, ਐਂਡ ਤੇ 170 ਰੁਪਈਆਂ ਦੇ। Oh, you have to give me back. Yeah, thank you. ਤੇ 180 ਦਿੱਤੇ ਸੀ ਮੈਂ, ਕਹਿੰਦੀ 10 ਡਾਲਰ, 10 ਮੈਨੂੰ ਉਹ ਦੇ ਦੇ, ਟਿਪ ਦੇ ਦੇ। ਮੈਂ ਕਿਹਾ ਨਾ ਯਾਰ, ਟਿਪ ਵਾਲਾ ਟਾਈਮ ਕਿੱਥੇ ਆ? ਟਿਪ ਟਿਪ ਦਾ ਮੀਂਹ ਪਈ ਜਾਂਦਾ ਇੱਥੇ। ਉਹ ਬਾਈ ਹੁਣ ਆਰਾਮ ਆਇਆ ਪੈਰਾਂ ਨੂੰ, ਹੁਣ ਥੋੜ੍ਹਾ ਜਿਹਾ ਲੰਬਾ ਚੱਲ ਕੇ ਜਾ ਸਕਦੇ ਆ ਆਪਾਂ ਦੂਰ ਤੱਕ। ਇੱਥੇ ਮੂੰਗਫਲੀਆਂ ਬਹੁਤ ਖਾਂਦੇ ਨੇ ਲੋਕ, ਆਹ ਦੇਖੋ, ਗਿੱਲੀਆਂ ਜਿਹੀਆਂ ਕਰਕੇ ਖਾਂਦੇ ਨੇ, ਪਤਾ ਨਹੀਂ ਕਿਵੇਂ। ਯਾਰ ਕੀ ਹਾਲ ਆ ਸਬਜ਼ੀ ਮੰਡੀ ਦੇ ਵਿੱਚ, ਆਲੇ ਦੁਆਲੇ ਪੂਰਾ ਗੰਦ ਨਾਲ ਭਰਿਆ ਪਿਆ। ਇਹ ਲੋਕ ਵਿਚਾਰੇ ਗਰੀਬ ਦੇ ਗਰੀਬ ਰਹਿ ਗਏ। ਪੂਰੇ ਅਫਰੀਕਾ ਦੇ ਵਿੱਚ ਇੰਨੇ ਖਣਿਜ ਪਦਾਰਥ ਨੇ ਨਾ, ਹੀਰਾ ਕੀ, ਸੋਨਾ ਕੀ, ਅਲਮੀਨੀਅਮ ਦਾ ਰਾਅ ਮਟੀਰੀਅਲ, ਉਹ ਵੀ ਨਿਕਲਦਾ ਇੱਥੇ, ਪਰ ਇਹਨਾਂ ਨੂੰ ਲੁੱਟੀ ਗਏ ਯਾਰ। ਅੰਗਰੇਜ਼ ਆਏ, ਅੰਗਰੇਜ਼ਾਂ ਨੇ ਫੁੱਲ ਲੁੱਟਿਆ ਇਹਨਾਂ ਨੂੰ। ਉਹ ਹੀਰੇ ਵੱਟੇ, ਉਹ ਸੋਨੇ ਵੱਟੇ, ਇਹਨਾਂ ਨੂੰ ਕੁਝ ਨਹੀਂ ਦਿੱਤਾ। ਬਸ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੁੰਦੀ ਸੀ, ਉਹ ਵੀ ਸ਼ਾਇਦ ਮਿਲੇ ਨਾ ਮਿਲੇ, ਕੋਈ ਭਰੋਸਾ ਨਹੀਂ ਉਹਦਾ।
ਤਾਂ ਕਰਕੇ ਇੰਨਾ ਖਣਿਜ ਪਦਾਰਥਾਂ ਦੇ ਨਾਲ ਭਰਿਆ ਹੋਣ ਦੇ ਬਾਵਜੂਦ ਵੀ ਅਫਰੀਕਾ ਭਾਈ ਗਰੀਬ ਦਾ ਗਰੀਬ ਹੀ ਰਹਿ ਗਿਆ। ਦੇਖੋ ਬਾਈ, ਮੈਂ ਅੱਧੀਆਂ ਬਾਹਾਂ ਦੇ ਵਿੱਚ ਬੈਠਾ, ਬਾਈ ਦੇ ਕੋਟ ਪਾਇਆ ਹੋਇਆ, ਕੰਨਾਂ ਦੇ ਉੱਤੇ ਆਹ ਲੈ ਰੱਖਿਆ ਇਹਨੇ, ਇੱਕ ਆਹ jacket. You feel cold? Cold? ਕੰਨਾਂ ਤੇ ਆਹ ਟੋਪੀ ਪਾ ਰੱਖੀ ਆ ਸਿਰ ਤੇ, ਸਿਰ ਤੇ ਟੋਪੀ ਪਾ ਕੇ ਫਿਰ ਹੈਲਮਟ ਲਿਆ ਹੋਇਆ। ਮਤਲਬ ਲੋਕ ਇੰਨੀ ਠੰਡ ਮੰਨਦੇ ਨੇ ਯਾਰ ਇਹ। ਤੇ 25-26 ਡਿਗਰੀ ਟੈਂਪਰੇਚਰ ਆ। ਆਹ ਦੇਖੋ ਲੈ, ਮੈਨੂੰ ਇੱਥੇ ਵੀ ਗਰਮੀ ਆਈ ਜਾਂਦੀ ਆ, ਪਤਾ ਨਹੀਂ ਕਿਉਂ ਲੋਕ ਕੋਟ ਕਾਟ ਪਾਈ ਫਿਰਦੇ ਨੇ। ਉਹ ਦੇਖੋ ਭਾਈ, ਸ਼ਹਿਰ ਕਿੱਡਾ ਵੱਡਾ ਵਸਿਆ ਹੋਇਆ ਯਾਰ। ਲਓ ਜੀ, ਬਾਈ ਨੇ ਆਪਾਂ ਨੂੰ ਲਿਆ ਕੇ ਇਸ ਏਰੀਏ ਦੇ ਵਿੱਚ ਲਾਤਾ। ਇੱਥੋਂ ਜਿਹੜਾ ਆਪਾਂ ਉਹ ਟਰੀ ਦੇਖਣ ਜਾਣਾ, ਉਹ 1 ਕਿਲੋਮੀਟਰ ਆ। ਤੇ ਇਹਦੇ ਵਿੱਚ, ਇਸ ਏਰੀਏ ਦੇ ਵਿੱਚ ਇੱਥੇ ਜਿਹੜੇ ਇਹਨਾਂ ਦੇ ਮੋਟਰਸਾਈਕਲ ਨੇ, ਉਹ ਅਲਾਊਡ ਨਹੀਂ ਹੈਗੇ। ਤੇ ਤੁਸੀਂ ਦੇਖੋ ਵੀ ਮੋਟਰਸਾਈਕਲ ਜਿਹੜੇ ਟੈਕਸੀ ਵਾਲੇ ਨੇ, ਉਹ ਨਹੀਂ ਅਲਾਊਡ, ਕਿਉਂਕਿ ਜਿਹੜਾ ਆਹ ਬਾਈ ਆ ਰਿਹਾ, ਇਹਦੇ ਬੱਤੀਆਂ ਬੁੱਤੀਆਂ ਲੱਗੀਆਂ ਨੇ, ਪੁਲਿਸ ਵਾਲਾ ਮੋਟਰਸਾਈਕਲ ਸੀ ਉਹ। ਹੁਣ ਜਿਹੜਾ ਤੁਸੀਂ ਸਕਰੀਨ ਤੇ ਦਰਖਤ ਦੇਖ ਰਹੇ ਹੋ ਜੀ, ਇਹਨੂੰ ਕਿਹਾ ਜਾਂਦਾ ਜੀ ਕਾਟਨ ਟਰੀ ਇੰਗਲਿਸ਼ ਦੇ ਵਿੱਚ, ਜਿਹੜਾ ਮੈਂ ਮੈਪ ਤੇ ਲਾ ਕੇ ਆਇਆ। ਇਹਨਾਂ ਦੀ ਭਾਸ਼ਾ ਦੇ ਵਿੱਚ ਇਹਨੂੰ ਕਾਪੋਕ ਟਰੀ ਕਿਹਾ ਜਾਂਦਾ। ਮੈਂ ਬਾਕੀ ਸਕਰੀਨ ਤੇ ਲਿਖ ਦੂੰਗਾ। ਕੋਈ ਇਹਨੂੰ ਕਹਿੰਦਾ ਵੀ 400 ਸਾਲ ਪੁਰਾਣਾ ਤੇ ਕੋਈ ਕਹਿੰਦਾ ਵੀ ਇਹ 400 ਸਾਲ ਤੋਂ ਵੀ ਪਹਿਲਾਂ ਦਾ ਬਣਿਆ ਹੋਇਆ, ਪਰ ਮੇਰੇ ਅਕੋਰਡਿੰਗ ਮੈਨੂੰ ਐਂ ਲੱਗਦਾ ਵੀ ਇਹ 400 ਸਾਲ ਤੋਂ ਵੀ ਪਹਿਲਾਂ ਦਾ। ਦੁਨੀਆ ਦੇ ਸਭ ਤੋਂ ਜਿਹੜੇ ਲੰਬੇ ਦਰਖਤ ਨੇ, ਉਹਨਾਂ ਦੇ ਵਿੱਚ ਇਹ ਇੱਕ ਦਰਖਤ ਆ। ਹੁਣ ਤੁਸੀਂ ਕਹੋਗੇ ਵੀ ਦੇਖਣ ਨੂੰ ਤਾਂ ਇਹ ਛੋਟਾ ਜਿਹਾ ਲੱਗਦਾ, ਦੇਖੋ ਇੰਨਾ ਕੁ ਲੱਗਦਾ, ਬਾਹਲਾ ਉੱਚਾ ਨਹੀਂ ਹੈਗਾ। ਜੇ ਮੈਂ ਹੁਣ ਗੱਲ ਕਰਾਂ ਤਾਂ ਇਹ ਘੱਟੋ ਘੱਟ ਹੋਣਾ 50 ਕੁ ਫੁੱਟ ਦੇ ਨੇੜੇ ਤੇੜੇ ਹੋਣਾ। ਅਸਲ ਦੇ ਵਿੱਚ 2023 ਦੇ ਵਿੱਚ ਇੱਥੇ ਬਹੁਤ ਜ਼ਿਆਦਾ ਮੀਂਹ ਪਿਆ ਯਾਰ, ਇਸ ਦਰਖਤ ਦੇ ਉੱਤੇ ਬਿਜਲੀ ਡਿੱਗ ਪਈ। ਬਿਜਲੀ ਡਿੱਗਣ ਤੋਂ ਬਾਅਦ ਇਹ ਦਰਖਤ ਵਿਚਾਲੋਂ ਪਾੜ ਗਿਆ। ਹੁਣ ਇਹ ਦਰਖਤ ਦਾ ਹਿਸਟਰੀ ਕੀ ਜੁੜਦੀ ਆ? ਇਹਦਾ ਜਿਹੜੀਆਂ ਟਾਹਣੀਆਂ ਵਗੈਰਾ ਟੁੱਟ ਕੇ ਥੱਲੇ ਡਿੱਗੀਆਂ ਸੀ, ਇਹਨਾਂ ਨੇ ਇੱਕ ਹੈਰੀਟੇਜ ਮਿਊਜ਼ੀਅਮ ਦੇ ਵਿੱਚ ਉਹਨੂੰ ਸਾਂਭ ਕੇ ਰੱਖਿਆ ਹੋਇਆ। ਤੇ ਹੁਣ ਇਹਦੀ ਹਿਸਟਰੀ ਕੀ ਜੁੜਦੀ ਆ ਇਹਨਾਂ ਦੇ ਲੋਕਾਂ ਨਾਲ? ਜਦੋਂ 1792 ਦੇ ਵਿੱਚ ਇਹ ਅਫਰੀਕਾ ਦੇ ਕਾਲੇ ਲੋਕ ਅਮਰੀਕਾ ਵਾਲੇ ਪਾਸਿਓਂ ਅੰਗਰੇਜ਼ਾਂ ਵੱਲੋਂ ਆਜ਼ਾਦ ਕੀਤੇ ਗਏ ਨੇ, ਤਾਂ ਉਹ ਇੱਥੇ ਪਹੁੰਚੇ ਨੇ। ਫਿਰ ਇਸ ਸ਼ਹਿਰ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਵਸਾਇਆ ਗਿਆ ਵੀ ਇੱਥੇ ਜਾ ਕੇ ਤੁਸੀਂ ਰਹਿ ਲਓ, ਆਪਦਾ ਨਵਾਂ ਸ਼ਹਿਰ ਵਸਾ ਲਓ। ਫਿਰ ਉਹਨੂੰ ਫ੍ਰੀ ਟਾਊਨ ਕਿਹਾ ਜਾਣ ਲੱਗ ਗਿਆ। 1792 ਦੇ ਵਿੱਚ ਉਹ ਲੋਕ ਇੱਥੇ ਫ੍ਰੀ ਹੋ ਕੇ ਆਏ ਨੇ ਤੇ 1792 ਦੇ ਵਿੱਚ ਜਦੋਂ ਲੋਕ ਫ੍ਰੀ ਹੋ ਕੇ ਇੱਥੇ ਆਏ ਤਾਂ ਇਹ ਦਰਖਤ ਇੱਥੇ ਲੱਗਿਆ ਹੁੰਦਾ ਸੀ। ਤੇ ਉਹਨਾਂ ਲੋਕਾਂ ਨੇ ਇਸ ਦਰਖਤ ਦੇ ਥੱਲੇ ਬਹਿ ਕੇ ਆਪਦੀ ਅਰਦਾਸ ਕੀਤੀ, ਆਪਦੀ ਖੁਸ਼ੀ ਦੀ ਤੇ ਸਲੇਵਰੀ ਦੀ ਅਰਦਾਸ। Yes. No, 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 I can do myself. Thank you, thank you.
Thank you. You are a good friend. From which country?
India.
India. I'm from Sierra Leone. My name is Sheka Conte.
You are from Sierra Leone.
Yeah.
Your name is?
Sheka Conte.
Sheka Council. What you do for living? क्या करते हो? What you do for living?
I don't have nothing now.
हैं?
I don't have nothing as I'm doing now.
Okay, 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 okay.
I plant for people.
Okay, you plant trees. Oh, good, good. ਤੇ ਮੈਂ ਕਹਿੰਦਾ ਸੀ ਵੀ 1792 ਦੇ ਵਿੱਚ ਜਦੋਂ ਲੋਕ ਇੱਥੇ ਆਏ ਨੇ ਤਾਂ ਉਹ ਫ੍ਰੀ ਹੋਏ ਕਾਲੇ ਲੋਕ, ਇਸ ਦਰਖਤ ਦੇ ਥੱਲੇ ਬਹਿ ਕੇ ਉਹਨਾਂ ਨੇ ਅਰਦਾਸ ਕੀਤੀ ਆ ਆਪਦੀ ਖੁਸ਼ੀ ਦੀ, ਭਾਈ ਅਸੀਂ ਉਹਨਾਂ ਦੇ ਚੰਗੁਲ ਦੇ ਵਿੱਚੋਂ ਫ੍ਰੀ ਹੋ ਗਏ। ਫਿਰ 1792 ਦੇ ਵਿੱਚ ਇਹ ਦਰਖਤ ਲੱਗਿਆ ਹੋਇਆ ਸੀ ਤੇ ਜਦੋਂ ਕਹਿੰਦੇ ਇਹਦੇ ਉੱਤੇ ਬਿਜਲੀ ਡਿੱਗੀ ਆ, ਇਹ ਦਰਖਤ ਵਿਚਾਲੋਂ ਪਾੜਿਆ, ਤਾਂ ਇੱਥੋਂ ਦੇ ਜਿਹੜੇ ਲੋਕਲ ਲੋਕ ਸੀ ਜਾਂ ਜਿਹੜੇ ਆਪਦੇ ਦੇਸ਼ ਦੇ ਨਾਲ ਦਿਲੋਂ ਜੁੜੇ ਹੋਏ ਸੀ, ਤਾਂ ਉਹਨਾਂ ਨੇ ਕਹਿੰਦੇ ਇਹਦਾ ਸੋਗ ਵੀ ਮਨਾਇਆ। ਉਹ ਬਹੁਤ ਰੋਏ ਵੀ ਨੇ, ਇਮੋਸ਼ਨਲ ਵੀ ਹੋਏ ਨੇ ਵੀ ਸਾਡੀਆਂ ਇਹਦੇ ਨਾਲ ਯਾਦਾਂ ਜੁੜੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੇ ਬਹੁਤ ਸੰਤਾਪ ਹੰਢਾਇਆ, ਬਹੁਤ ਜ਼ੁਲਮ ਹੰਢਾਇਆ। ਤੇ ਜਦੋਂ ਇਹੋ ਜਿਹੀਆਂ ਨਿਸ਼ਾਨੀਆਂ, ਨਵੇਂ ਮੁੰਡੇ ਖੁੰਡੇ ਤਾਂ ਲਾਈਟ ਲੈ ਜਾਂਦੇ ਨੇ, ਪਰ ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਬਹੁਤ ਇਹ ਚੀਜ਼ ਨੂੰ ਲੈ ਕੇ ਕਹਿੰਦੇ ਅਫਸੋਸ ਉਹਨਾਂ ਨੇ ਜਤਾਇਆ ਸੀ। ਇੰਨੀ ਕੁ ਹਿਸਟਰੀ ਸੀ ਇਹਦੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਉੱਥੋਂ ਆਟੋ ਲੈ ਕੇ ਇੱਥੇ ਪਹੁੰਚਿਆ। ਪਰ ਦੇਖਣ ਨੂੰ ਇਹ 2-2.5 ਮਿੰਟ ਦੀ ਹਿਸਟਰੀ ਮੈਂ ਤੁਹਾਨੂੰ ਸੁਣਾਈ ਆ, ਪਰ ਇਹਨਾਂ ਵਾਸਤੇ ਇਹਨਾਂ ਨੇ ਪਤਾ ਨਹੀਂ ਯਾਰ 400 ਸਾਲ, 500 ਸਾਲ ਕਾਲੇ ਲੋਕਾਂ ਨੇ ਸੰਤਾਪ ਹੰਢਾਇਆ। ਬਿਜਲੀ ਡਿੱਗਣ ਕਰਕੇ ਇਹ ਵਿਚਾਲੋਂ ਪਾੜ ਕੇ ਟੁੱਟ ਗਿਆ ਸੀ। ਉਸ ਤੋਂ ਬਾਅਦ ਫਿਰ ਇਹਦੀ ਹਾਲਤ ਆਹ ਵਾਲੀ ਹੋ ਗਈ। ਪ੍ਰੀਜ਼ਰਵ ਕਰਨ ਦੀ ਕਿਹਾ ਤਾਂ ਜਾਂਦਾ ਕਿ ਕੋਸ਼ਿਸ਼ ਕਰ ਰਹੇ ਨੇ, ਪਰ ਇੱਥੇ ਕੋਈ ਐਵੇਂ ਦਾ, yes, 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 you can, ਪਰ ਇੱਥੇ ਕੋਈ ਐਵੇਂ ਦਾ ਲੱਗਿਆ ਨਹੀਂ ਹੋਇਆ ਵੀ ਜਿਹਤੋਂ ਪਤਾ ਲੱਗੇ ਵੀ ਇਹਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਜਿਹੜੀਆਂ ਡਾਹਣੀਆਂ ਟੁੱਟੀਆਂ ਸੀ, ਉਹ ਡਾਹਣੀਆਂ ਇਹਨਾਂ ਨੇ ਹੈਰੀਟੇਜ ਦੇ ਵਿੱਚ ਸਾਂਭ ਕੇ ਰੱਖ ਲਈਆਂ। ਤੁਸੀਂ ਆਪ ਦੇਖੋ ਕਿੰਨੇ ਚੰਗੇ ਲੋਕ ਨੇ। ਮੈਂ ਇੱਥੋਂ ਵੀਡੀਓ ਬਣਾ ਰਿਹਾ ਸੀ ਤੇ ਬਾਈ ਨੇ ਇੱਥੋਂ ਲੰਘਣ ਤੋਂ ਪਹਿਲਾਂ ਮੈਨੂੰ ਪੁੱਛਿਆ, ਕਹਿੰਦਾ ਬਾਈ ਲੰਘ ਜਾ, ਮੈਂ ਵੀਡੀਓ ਬਣਾਉਣ ਦਾ ਕੋਈ ਚੱਕਰ ਤਾਂ ਨਹੀਂ। ਮਤਲਬ ਬਹੁਤ ਚੰਗੇ ਲੋਕ ਨੇ ਯਾਰ। ਵੀ ਯਾਰ ਹੁਣ ਬਾਈ ਨਾਲ ਮੈਂ ਥੋੜ੍ਹੀ ਜਿਹੀ ਗੱਲ ਕੀਤੀ ਸੀ ਤੇ ਬਾਈ ਹੁਣ ਮਗਰ ਲੱਗ ਗਿਆ, ਕਹਿੰਦਾ ਵੀ ਮੈਨੂੰ ਪੈਸੇ ਦੇ। ਮੈਨੂੰ ਗੁਰੂ ਘਰ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ, ਕਹਿੰਦਾ ਵੀ ਪੈਸੇ ਪੂਸੇ ਨਹੀਂ ਕਿਸੇ ਨੂੰ ਵੀ ਦੇਣੇ, ਇਹ ਵੈਸੇ ਹੀ ਇੱਥੇ ਲੋਕ ਕਹਿੰਦੇ ਗਲਤ ਮਲਤ ਚੀਜ਼ਾਂ ਖਾਂਦੇ ਪੀਂਦੇ ਨੇ, ਤਾਂ ਉਹਨਾਂ ਨੂੰ ਪੈਸੇ ਦੇ ਕੇ ਗਲਤ ਮਲਤ ਚੀਜ਼ਾਂ ਦੇ ਵਿੱਚ ਹੈਲਪ ਕਰਨੀ, ਤੁਸੀਂ ਬਰਾਬਰ ਦੇ ਭਾਗੀਦਾਰ ਹੋ ਜਾਂਦੇ ਹੋ ਭਾਈ। ਤੇ ਉਹ ਸਾਹਮਣੇ ਸਮੁੰਦਰ ਇੱਥੇ ਵੀ ਚੱਲ ਰਿਹਾ। ਅੱਜ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਸਾਫ਼ ਦੇਖਣ ਨੂੰ ਨਹੀਂ ਮਿਲੂਗੀ, ਮੈਂ ਮਾਫੀ ਚਾਹੁੰਦਾ, ਕਿਉਂਕਿ ਮੌਸਮ ਹੀ ਐਵੇਂ ਦਾ ਹੋਇਆ ਪਿਆ। ਤੁਸੀਂ ਦੇਖੋ ਯਾਰ, ਬੱਦਲਵਾਈ ਹੋਈ ਪਈ ਆ ਤੇ ਫੋਨ ਦੇ ਨਾਲ ਵੀਡੀਓ ਬਣਾਉਣਾ ਇੱਥੇ ਜ਼ਿਆਦਾ ਸੇਫ ਨਹੀਂ ਹੈਗਾ, ਫੋਨ ਆਪਣਾ ਕੋਈ ਖੋਹ ਕੇ ਵੀ ਲਿਜਾ ਸਕਦਾ। ਬਾਕੀ ਆਵਾਜ਼ ਤੁਹਾਨੂੰ ਪ੍ਰੋਪਰ ਆਉਣੀ ਚਾਹੀਦੀ ਹੈ। ਜੇ ਆਵਾਜ਼ ਪ੍ਰੋਪਰ ਨਹੀਂ ਆ ਰਹੀ ਤਾਂ ਤੁਸੀਂ ਹੈੱਡਫੋਨ ਕੰਨਾਂ ਦੇ ਵਿੱਚੋਂ ਕੱਢ ਕੇ ਸੁਣ ਕੇ ਦੇਖਿਓ, ਆਵਾਜ਼ ਪ੍ਰੋਪਰ ਆਊਗੀ, ਟੀਵੀ ਤੇ ਆਵਾਜ਼ ਪ੍ਰੋਪਰ ਆਊਗੀ। ਪਰ ਬਲੂਟੁੱਥ ਨਾਲ ਯਾਰ ਈਅਰਪੋਡ ਲਾ ਕੇ ਆਵਾਜ਼ ਦਾ ਪਤਾ ਨਹੀਂ ਕੀ ਇਸ਼ੂ ਆ ਯਾਰ। ਮੇਰੇ ਕੋਲ ਤਾਰ ਵਾਲੇ ਹੈੱਡਫੋਨ ਨੇ, ਮੈਂ ਬਲੂਟੁੱਥ ਵਾਲੇ ਵਰਤਦਾ ਨਹੀਂ ਹੈਗਾ, ਤਾਰ ਵਾਲੇ ਜ਼ਿਆਦਾ ਵਧੀਆ ਹੁੰਦੇ ਨੇ। ਤਾਰ ਵਾਲੇ ਦੇ ਵਿੱਚ ਮੈਂ ਲਾ ਕੇ ਐਡਿਟ ਕਰਦਾ, ਮੈਨੂੰ ਦੋਨੇ ਪਾਸੇ ਆਵਾਜ਼ ਆਉਂਦੀ ਆ। ਮੈਨੂੰ ਨਹੀਂ ਪਤਾ ਵੀ ਈਅਰਪੋਡ ਜਿਨ੍ਹਾਂ ਕੋਲ ਹੈਗੇ ਨੇ ਉਹਦੇ ਵਿੱਚ ਆਵਾਜ਼ ਕਿਉਂ ਨਹੀਂ ਆਉਂਦੀ ਦੋਨੇ ਕੰਨਾਂ ਦੇ ਵਿੱਚ। ਮੇਰੇ ਹੱਥ ਖੜ੍ਹੇ ਹੋ ਗਏ, ਮੈਂ ਬਹੁਤ ਟਰਾਈ ਕਰਕੇ ਦੇਖ ਲਈ। ਮੈਂ ਉਹ ਆਵਾਜ਼ ਨੂੰ ਠੀਕ ਕਰਨ ਵਾਸਤੇ 10-12 ਹਜ਼ਾਰ ਰੁਪਈਆ ਲਾਤਾ, ਸਮਾਨ ਚੇਂਜ ਕਰਤਾ ਸਾਰਾ ਇਹਦਾ। ਕੈਮਰੇ ਦਾ ਆਪਾਂ ਨਵਾਂ ਕਵਰ ਲੈ ਲਿਆ ਬਈ 9000 ਦਾ ਕਵਰ ਸੀ, ਮਾੜਾ ਮੋਟਾ ਮਾਈਕ ਚੇਂਜ ਕਰਕੇ ਦੇਖ ਲਿਆ, ਨਹੀਂ ਕੋਈ ਹੀਲਾ ਹੋ ਰਿਹਾ। ਮੈਨੂੰ ਨਹੀਂ ਪਤਾ ਕਿਉਂ ਨਹੀਂ ਆਵਾਜ਼ ਆ ਰਹੀ। ਫਿਰ ਜਾਂ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਕੈਮਰਾ ਹੀ ਬਦਲਣਾ ਪੈਣਾ। ਜੇ ਹੁਣ ਵੀ ਇਹ ਪ੍ਰੋਬਲਮ ਆਈ ਤਾਂ ਅਗਲੇ ਟੂਰ ਤੇ ਆਪਾਂ ਕੈਮਰਾ ਬਦਲ ਦਾਂਗੇ। ਫਿਲਹਾਲ ਤੁਸੀਂ ਇਸ ਟੂਰ ਤੇ ਐਡਜਸਟ ਕਰਿਓ ਇੰਨਾ ਕੁ, ਠੀਕ ਹੈ। ਜਿਹੜਾ ਸਾਹਮਣੇ ਦਰਖਤ ਲੱਗਿਆ ਹੋਇਆ ਨਾ, ਦਰਖਤ ਦੇ ਥੱਲੇ ਝੰਡਾ ਲੱਗਿਆ ਹੋਇਆ ਇਹਨਾਂ ਦਾ ਸੀਰਾ ਲਿਓਨ ਦਾ। ਆਪਣਾ ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਰਿਵਾਜ ਜ਼ਿਆਦਾ ਆ, ਆਪਾਂ ਫਲੈਗ ਦੀ, ਆਪਦੇ ਝੰਡੇ ਦੀ ਰਿਸਪੈਕਟ ਬਹੁਤ ਕਰਦੇ ਆ। ਤੇ ਤੁਸੀਂ ਦੇਖਿਓ, ਜੇ ਕੋਈ ਡਿਸਰਿਸਪੈਕਟ ਵੀ ਕਰਦਾ ਤਾਂ ਕਿੱਡਾ ਉਹਦੇ ਪਿੱਛੇ ਵਿਵਾਦ ਖੜ੍ਹਾ ਹੋ ਜਾਂਦਾ। ਤਾਂ ਇੱਥੇ ਐਵੇਂ ਦਾ ਕੋਈ ਸੀਨ ਨਹੀਂ ਹੈਗਾ। ਇਹਨਾਂ ਵਾਸਤੇ ਉਹ ਝੰਡਾ ਇੱਕ ਕੱਪੜਾ, ਤੇ ਐ ਨਹੀਂ ਪਤਾ ਇਹ ਕੱਛਿਆਂ ਤੇ ਵੀ ਆਪਦਾ ਝੰਡਾ ਬਣਾ ਲੈਣ, ਟੀ-ਸ਼ਰਟਾਂ ਤੇ ਬਣਾ ਲੈਣ, ਪੋਚਾ ਲਾਈ ਜਾਣ ਉਸ ਝੰਡੇ ਵਾਲੇ ਰੰਗ ਦੇ ਨਾਲ, ਮਤਲਬ ਸੇਮ ਉਵੇਂ ਦਾ। ਹੁਣ ਆਹ ਵੀ ਦੇਖੋ ਵੀ ਜਮਾਂ ਲੀਰੋ ਲੀਰ ਹੋਇਆ ਪਿਆ ਝੰਡਾ। ਇਹਨਾਂ ਨੂੰ ਇਹ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ, ਇਹਨਾਂ ਵਾਸਤੇ ਜਸਟ ਇੱਕ ਇਹ ਫਲੈਗ ਆ, ਇਹਨਾਂ ਦਾ ਇਹ ਕੱਪੜਾ ਇੱਕ। ਪਰ ਜਿਹੜਾ ਆਪਾਂ ਤਿੰਨੇ ਰੰਗਾਂ ਦੀ ਗੱਲ ਕਰੀਏ ਤਾਂ ਗ੍ਰੀਨ ਰੰਗ, ਇੱਥੇ ਗ੍ਰੀਨਰੀ ਬਹੁਤ ਆ ਜੀ, ਉਹਨੂੰ ਰਿਪਰੈਜ਼ੈਂਟ ਕਰਦਾ। ਚਿੱਟਾ ਤੁਹਾਨੂੰ ਪਤਾ ਹੀ ਆ ਵੀ ਸ਼ਾਂਤੀ ਦਾ ਪ੍ਰਤੀਕ ਹੋ ਗਿਆ, ਜਸਟਿਸ ਦਾ ਪ੍ਰਤੀਕ ਹੋ ਗਿਆ, ਇਕੁਐਲਿਟੀ ਦਾ ਪ੍ਰਤੀਕ ਹੋ ਗਿਆ। ਤੇ ਨੀਲਾ ਰੰਗ ਜਿਹੜਾ ਹੈਗਾ ਜੀ, ਇੱਥੇ ਜਮਾਂ ਇਸ ਸ਼ਹਿਰ ਦੇ ਕੰਢੇ ਤੇ ਇੰਡੀਅਨ ਓਸ਼ਨ ਕਹੀ ਜਾਣਾ, ਅਟਲਾਂਟਿਕ ਓਸ਼ਨ ਲੱਗਦਾ, ਉਹ ਸਾਹਮਣੇ ਆ। ਤਾਂ ਨੀਲਾ ਰੰਗ ਇਹ ਉਹ ਚੀਜ਼ ਨੂੰ ਰਿਪਰੈਜ਼ੈਂਟ ਕਰਦਾ। ਇਧਰਲੇ ਪਾਸੇ ਇਹਨਾਂ ਦਾ ਨੈਸ਼ਨਲ ਮਿਊਜ਼ੀਅਮ ਵੀ ਬਣਿਆ ਹੋਇਆ। ਅੱਜ ਐਤਵਾਰ ਆ ਤੇ ਐਤਵਾਰ ਕਰਕੇ ਇਹਨਾਂ ਦਾ ਮਿਊਜ਼ੀਅਮ ਇਹ ਬੰਦ ਆ। ਤੇ ਆ ਇਹਨਾਂ ਦੇ ਕੁਝ ਫਰੀਡਮ ਫਾਈਟਰਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਆਪਾਂ ਨੂੰ ਹਿਸਟਰੀ ਇਹਨਾਂ ਦੀ ਜ਼ਿਆਦਾ ਪਤਾ ਨਹੀਂ ਹੈਗੀ ਯਾਰ, ਤਾਂ ਕਰਕੇ ਆਪਾਂ ਕੋਈ ਬਾਹਲੀ ਗੱਲਬਾਤ ਵੀ ਨਹੀਂ ਕਰ ਸਕਦੇ। ਫਰੀਡਮ ਫਾਈਟਰ ਵੀ ਹੋ ਸਕਦੇ ਨੇ ਜਾਂ ਇਹ ਦੇਸ਼ ਬਣਨ ਤੋਂ ਬਾਅਦ ਜਿਹੜੇ ਉਹਨਾਂ ਦੇ ਰਾਜੇ ਹੋਣਗੇ, ਲੀਡਰ ਹੋਣਗੇ, ਇਹ ਉਹਨਾਂ ਦੀਆਂ ਫੋਟੋਆਂ ਵੀ ਹੋ ਸਕਦੀਆਂ ਨੇ। ਤੇ ਬਾਕੀ ਇਹ ਬਹੁਤ ਖਚਾ ਖਚ ਭਰਿਆ ਰਹਿਣ ਵਾਲਾ ਬਾਜ਼ਾਰ ਆ। ਅੱਜ ਐਤਵਾਰ ਕਰਕੇ ਇੱਧਰਲੇ ਪਾਸੇ ਨੈਸ਼ਨਲ ਮਿਊਜ਼ੀਅਮ ਦੀ ਕਿਚਨ ਬਣੀ ਹੋਈ ਆ। ਐਤਵਾਰ ਆ ਤਾਂ ਕਰਕੇ ਬੰਦ ਆ ਇਹ। ਬਾਕੀ ਇਹ ਬਹੁਤ ਖਚਾ ਖਚ ਭਰਿਆ ਰਹਿਣ ਵਾਲਾ ਬਾਜ਼ਾਰ ਆ। ਅੱਜ ਐਤਵਾਰ ਆ ਤਾਂ ਐਤਵਾਰ ਕਰਕੇ ਇਹ ਖਾਲੀ ਖਾਲੀ ਪਿਆ। ਆਹ ਦੇਖੋ, ਆਹ ਵੀ ਮੋਟਰਸਾਈਕਲ ਇੱਥੇ ਚੱਲੀ ਜਾਂਦੇ ਨੇ। ਉਹਦੇ ਵਾਲਾ ਪਤਾ ਨਹੀਂ ਕਿਉਂ ਨਹੀਂ ਆਉਣ ਦਿੱਤਾ VIP number ਵਾਲੇ ਦਾ। ਉਹ ਦੇਖੋ ਸਾਹਮਣੇ ਬਾਈ, ਸੜਕ ਦੇ ਵਿਚਾਲੇ ਫੁੱਟਬਾਲ ਦਾ ਮੈਚ ਚੱਲੀ ਜਾਂਦਾ। ਇਹ ਤਾਂ ਫੇਰ ਵੀ ਅੱਜ ਐਤਵਾਰ ਆ, ਰਸ਼ ਘੱਟ ਆ, ਫੁੱਟਬਾਲ ਖੇਡੀ ਜਾਂਦੇ ਨੇ। ਪਿਛਲੇ ਦੇਸ਼ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਈ, ਪੂਰੇ ਛੁੱਟੀ ਵਾਲੇ ਦਿਨਾਂ 'ਚ ਵੀ ਨਹੀਂ, ਸ਼ੁੱਕਰਵਾਰ ਨੂੰ ਜਦੋਂ ਪੂਰਾ ਇਕੱਠ ਸੀ, ਸੜਕ ਦੇ ਵਿਚਾਲੇ ਟੈਂਟ ਲਾ ਕੇ ਖੇਡੀ ਜਾਂਦੇ ਸੀ, ਕੋਈ ਉਹਨਾਂ ਨੂੰ ਕੁਝ ਨਹੀਂ ਕਹਿ ਰਿਹਾ ਸੀ। ਤੇ ਆ ਨੀਲੇ ਤੇ ਚਿੱਟੇ ਰੰਗ ਦੀ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਜੀ, ਇਹ ਹੈਗੀ ਆ ਇੱਥੋਂ ਦੀ ਚਰਚ। ਇਸ ਦੇਸ਼ ਦੇ ਵਿੱਚ ਮੈਜੋਰਿਟੀ ਮੁਸਲਮਾਨਾਂ ਦੀ ਆ, ਪਰ ਜਿਹੜੇ ਪੁਰਾਣੇ ਆਪਾਂ ਦੇਸ਼ ਘੁੰਮ ਕੇ ਆਏ ਆ, ਜਿਵੇਂ ਮੌਰੀਟੇਨੀਆ ਦਾ ਆਪਾਂ ਚਲੋ ਵੀਜ਼ਾ ਨਹੀਂ ਮਿਲਿਆ, ਮੋਰੋਕੋ ਹੋ ਗਿਆ ਜਾਂ ਸੈਨੇਗਲ ਹੋ ਗਿਆ, ਉੱਥੇ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਸੀ। 90 ਪਲੱਸ ਪਰਸੈਂਟ ਉੱਥੇ ਲੋਕ ਮੁਸਲਮਾਨ ਸੀ। ਇੱਥੇ ਹੈਗਾ 70, ਪਤਾ ਨਹੀਂ 71% ਮੁਸਲਮਾਨ ਨੇ, ਬਾਕੀ ਸਾਰੇ ਕ੍ਰਿਸਚਨ ਨੇ ਤੇ 1-2% ਇੱਥੋਂ ਦੇ ਜਿਹੜੇ ਐਥਨਿਕ ਗਰੁੱਪ ਨੇ ਜਾਂ ਅਲੱਗ ਤੋਂ ਹੋਰ ਕਬੀਲੇ ਨੇ, ਉਹਨਾਂ ਦਾ ਇੱਥੇ 1-2% ਹਿੱਸਾ। ਫਿਰ ਵੀ 71% ਦੇ ਨਾਲ ਇਹ ਮੁਸਲਿਮ ਮੈਜੋਰਿਟੀ ਦੇਸ਼ ਆ ਜੀ। ਆਹ ਦੇਖੋ ਉੱਪਰ ਕੀ ਲਿਖਿਆ ਹੋਇਆ, ਰਾਜੂ ਇਲੈਕਟ੍ਰੀਕਲਸ। ਰਾਜੂ ਮਤਲਬ ਨਾਮ ਤਾਂ ਇਹ ਇੰਡੀਅਨ ਹੀ ਆ, ਰਾਜੂ।
I'm sick. They did operation, so I was medically discharged.
Okay. ਜਿਹੜਾ ਸਾਹਮਣੇ ਆ ਬਾਈ ਜਾ ਰਿਹਾ ਨਾ ਨੀਲੀ ਤੇ ਕਾਲੀ ਟੀ-ਸ਼ਰਟ ਵਾਲਾ, ਇਹ 15-20 ਮਿੰਟ ਮੇਰੇ ਮਗਰ ਮਗਰ ਆਉਂਦਾ ਰਿਹਾ। ਪਹਿਲਾਂ ਮੇਰੇ ਨਾਲ ਗੱਲਾਂ ਲੱਗ ਗਿਆ ਤੇ ਇਹ ਕਹਿੰਦਾ ਵੀ ਮੈਂ ਇੱਥੋਂ ਦੀ ਆਰਮੀ ਦੇ ਵਿੱਚ ਕੰਮ ਕਰਦਾ ਰਿਹਾ, ਪਰ ਕਹਿੰਦਾ ਹੁਣ ਮੈਂ ਰਿਟਾਇਰ ਹੋ ਗਿਆ। ਤੇ ਹੁਣ ਤੁਸੀਂ ਦੇਖੋ ਵੀ ਪਤਾ ਨਹੀਂ ਸੱਚ ਬੋਲਦਾ, ਪਤਾ ਨਹੀਂ ਝੂਠ ਬੋਲਦਾ, ਵੀ ਆਰਮੀ ਦੇ ਵਿੱਚੋਂ ਰਿਟਾਇਰ ਹੋਇਆ ਬੰਦਾ ਵੀ ਇੱਥੇ ਮੰਗਣ ਵਾਸਤੇ ਮਜਬੂਰ ਹੋਇਆ ਪਿਆ। ਤੇ ਜਿਹੜਾ ਬੰਦਾ ਗਰੀਬ ਆ ਯਾਰ, ਇੱਥੇ ਗਰੀਬ ਹੀ ਹੋਈ ਜਾਣਾ। ਸਰਕਾਰੀ ਬੰਦਿਆਂ ਦਾ ਹੀ ਮੈਨੂੰ ਲੱਗਦਾ ਕੋਈ ਜ਼ਿਆਦਾ ਵੱਟਿਆ ਹੋਊਗਾ। ਬਾਕੀ ਲੋਕਲ ਸੰਗਤ ਜਿਹੜੀ ਸਾਨੂੰ ਇੱਥੋਂ ਦੇਖਦੀ ਹੈ, ਚਾਹੇ ਗੁਰੂ ਘਰ ਚੋਂ, ਸੀਰਾ ਲਿਓਨ ਦੇ ਵਿੱਚੋਂ, ਦੱਸਣਾ ਭੁੱਲ ਗਿਆ ਸੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਉਹ ਗੁਰੂ ਘਰ ਦੇ ਵਿੱਚ ਜਿਹੜੇ ਪ੍ਰਬੰਧਕ ਸੀ, ਸੇਵਾਦਾਰ ਸੀ, ਕੀਰਤਨੀਏ ਸੀ, ਤਾਂ ਕੁਛ ਕੁ ਉਹਦੇ ਵਿੱਚੋਂ ਸਾਨੂੰ ਜਾਣਦੇ ਸੀ।
ਤਾਂ ਮੈਨੂੰ ਵੀ ਬਹੁਤ ਖੁਸ਼ੀ ਹੋਈ, ਮੈਂ ਕਿਹਾ ਯਾਰ ਵੀ ਅਫਰੀਕਾ ਵਾਲੇ ਪਾਸੇ ਵੀ ਜਿਹੜੀ ਸੰਗਤ ਰਹਿੰਦੀ ਆ, ਸਾਡੇ ਵਲੌਗ ਦੇਖਦੀ ਆ। ਉਹ ਜਿਹੜੀ ਸਾਹਮਣੇ ਗਲੀ ਜਾ ਰਹੀ ਆ, ਉਸ ਗਲੀ ਦਾ ਨਾਮ ਹੈਗਾ ਜੀ ਵਿਕਟੋਰੀਆ ਸਟਰੀਟ। ਇਹਦਾ ਨਾਮ ਹੈਗਾ ਡੁੰਡਾਸ ਸਟਰੀਟ। ਮਤਲਬ ਇੱਥੇ ਇੰਗਲਿਸ਼ ਨਾਮ ਨੇ ਇਹਨਾਂ ਦੀਆਂ ਗਲੀਆਂ ਦੇ, ਕਿਉਂਕਿ ਅੰਗਰੇਜ਼ਾਂ ਨੇ ਰੂਲ ਕੀਤਾ। ਜਿਹੜੀ ਇਹ ਕਰੀਓ ਭਾਸ਼ਾ ਬੋਲਦੇ ਨੇ ਨਾ, ਜਦੋਂ ਇਹ ਆਪਸ 'ਚ ਗੱਲ ਕਰਨਗੇ, ਆਪਾਂ ਨੂੰ ਐਂ ਲੱਗਦਾ ਵੀ ਇੰਗਲਿਸ਼ ਭਾਸ਼ਾ ਬੋਲ ਰਹੇ ਨੇ ਇਹ। ਤੇ ਜਦੋਂ ਉਹਨੂੰ ਆਪਾਂ ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਇੱਕ ਦੋ ਅੱਖਰ ਹੀ ਸਮਝ ਆਉਣਗੇ। ਹੈ ਇਹਨਾਂ ਦੀ ਉਹ ਲੋਕਲ ਭਾਸ਼ਾ ਕਰੀਓ, ਪਰ ਐਂ ਲੱਗਦਾ ਵੀ ਜਿਵੇਂ ਇੰਗਲਿਸ਼ ਬੋਲਦੇ ਹੁੰਦੇ ਨੇ। ਮੈਨੂੰ ਦੋ ਤਿੰਨ ਵਾਰੀ ਭੁਲੇਖਾ ਪਿਆ, ਜਦੋਂ ਧਿਆਨ ਦੇ ਨਾਲ ਦਿਮਾਗ ਤੇ ਜ਼ੋਰ ਜਿਹਾ ਪਾ ਕੇ ਸੁਣਦੇ ਆ, ਉਦੋਂ ਫਿਰ ਸਮਝ ਨਹੀਂ ਆਉਂਦਾ ਕੁਝ ਕੀ ਕਹੀ ਜਾਂਦੇ ਨੇ। ਸ਼ਾਮ ਦਾ 7:15 ਵਜੇ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਉਧਰਲੇ ਪਾਸੇ ਜਾ ਕੇ ਉਹ ਟੈਕਸੀ ਬੁੱਕ ਕਰਦੇ ਆ, ਆਟੋ ਬੁੱਕ ਕਰਦੇ ਆ, ਮੋਟੋ ਟੈਕਸੀ, ਮੋਟਰਸਾਈਕਲ। ਫਿਰ ਆਪਾਂ ਚੱਲਦੇ ਆ ਜੀ ਆਪਦੇ ਹੋਟਲ ਵਾਲੇ ਪਾਸੇ ਨੂੰ। ਅੱਜ ਦਾ ਸਫ਼ਰ ਬਹੁਤ ਹੋ ਗਿਆ। ਅੱਜ ਇੱਕ ਦਿਨ 'ਚ ਆਪਾਂ ਦੋ ਵੀਡੀਓ ਬਣਾਈਆਂ ਨੇ। ਸਵੇਰੇ ਗੁਰੂ ਘਰ ਦੀ ਅਲੱਗ ਤੋਂ ਵੀਡੀਓ ਬਣਾਈ ਆ ਤੇ ਆਹ ਵੀਡੀਓ ਮੈਂ ਅਲੱਗ ਤੋਂ ਬਣਾਈ ਆ। ਜੇ ਮੈਨੂੰ ਉਹ ਫਰਮਾਇਸ਼ ਨਾ ਕਰਦੇ ਵੀ ਗੁਰੂ ਘਰ ਦੀ ਵੀਡੀਓ ਅਲੱਗ ਤੋਂ ਪਾਓ, ਤਾਂ ਫਿਰ ਸਾਰਾ ਮਿਕਸ ਅਪ ਹੋ ਜਾਣਾ ਸੀ। ਹੁਣ ਇਹ ਚੀਜ਼ ਵਧੀਆ ਰਹੀ ਵੀ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਅਲੱਗ ਬਣਾ ਕੇ ਦਿਖਾਤਾ। ਤੇ ਟੂਪਾਕ ਦੀਆਂ ਟੀ-ਸ਼ਰਟਾਂ ਪਾਈ ਫਿਰਦੇ ਨੇ, ਜਿਹਨੂੰ ਸਿੱਧੂ ਮੂਸੇਵਾਲਾ ਫੋਲੋ ਕਰਦਾ ਸੀ। ਟੂਪਾਕ ਕਹਿੰਦੇ ਕਿ ਇਹੋ ਜਿਹਾ ਰੈਪਰ ਸੀ ਜਿਹੜਾ ਇਹਨਾਂ ਦੇ ਵਿੱਚ ਰੈਵੋਲੂਸ਼ਨ ਲੈ ਕੇ ਆਇਆ ਸੀ, ਇਹਨਾਂ ਨੂੰ ਲੜਨ ਦੀ ਤਾਕਤ ਦਿੰਦਾ ਸੀ ਆਪਦੇ ਗਾਣਿਆਂ ਦੇ ਥਰੂ। ਆ ਵੀ ਸਾਹਮਣੇ ਭਾਈ ਚਰਚ ਬਣੀ ਹੋਈ ਆ, ਚਰਚਾਂ ਬਹੁਤ ਨੇ ਇੱਥੇ। ਲਓ ਜੀ, ਦੁਬਾਰੇ ਇੱਕ ਵਾਰ ਫੇਰ ਆਪਾਂ ਟੈਕਸੀ ਕਰ ਲਈ। ਇਹਨਾਂ ਮੋਟਰਸਾਈਕਲਾਂ ਤੇ ਘੁੰਮਣ ਦਾ ਸਵਾਦ ਬਹੁਤ ਆ, ਰਾਤ ਨੂੰ ਵਧੀਆ ਠੰਡ ਹੋ ਜਾਂਦੀ ਆ। ਤੇ ਇੱਕ ਐ ਆ ਯਾਰ, ਇਹ ਤੁਹਾਨੂੰ ਇੱਕ ਸਕਿੰਟ ਵੀ ਨਾ ਇਹ ਪੈਦਲ ਤੁਰਨ ਦੇਣ, ਐ ਮਖਿਆਲ ਵਾਂਗੂ ਫਿਰਦੇ ਨੇ। ਸੜਕ ਤੇ ਮਾੜਾ ਜਿਹਾ ਤੁਰੋਗੇ, ਨਾਲ ਦੀ ਨਾਲ ਆ ਜਾਣਗੇ, ਬਈ ਦੱਸ ਬਾਈ ਕਿੱਥੇ ਜਾਣਾ, ਦੱਸ ਬਾਈ ਕਿੱਥੇ ਜਾਣਾ। ਐ ਸਿਸਟਮ ਆ। ਉਹ ਤੁਹਾਡੀ ਮਰਜ਼ੀ ਆ ਤੁਸੀਂ ਕਿੰਨਾ ਕੁ ਤੁਰਨਾ। ਨਹੀਂ, ਇਹ ਕੋਈ ਕਸਰ ਨਹੀਂ ਛੱਡਦੇ ਪ੍ਰਾਹੁਣਾਚਾਰੀ ਵਾਲੀ। ਪੈਸੇ ਦਿਓ, ਬੈਠੋ, ਨਾਲ ਦੀ ਨਾਲ ਡੋਰ ਟੂ ਡੋਰ ਸਰਵਿਸ ਆ। ਤੇ ਹੁਣ ਇਹ ਬੰਦਾ ਕਹਿੰਦਾ ਵੀ ਜਿੱਥੇ ਤੁਹਾਡਾ ਹੋਟਲ ਆ ਗੋਦੇਰਿਚ, ਉੱਥੇ ਮੈਂ ਡਾਇਰੈਕਟ ਨਹੀਂ ਜਾ ਸਕਦਾ, ਮੈਂ ਤੁਹਾਨੂੰ ਲੁਮਲੇ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਛੱਡ ਦਿੰਦਾ। ਲੁਮਲੇ ਤੋਂ ਤੁਸੀਂ ਉਸ ਤੋਂ ਬਾਅਦ ਅੱਗੇ ਦੀ ਗਾਂਹ ਦੀ ਟੈਕਸੀ ਲੈ ਲਿਓ, ਮੋਟਰਸਾਈਕਲ ਲੈ ਲਿਓ, ਗੋਦੇਰਿਚ ਜਿਹੜੀ ਆਪਣੀ ਜਗ੍ਹਾ। I have take permission, no worry. Who permission? Woo, woo! ਤੇ ਉਹ ਕਹਿੰਦੇ ਵੀ ਪਰਮਿਸ਼ਨ ਲੈ ਵੀਡੀਓ ਬਣਾਉਣ ਤੋਂ ਪਹਿਲਾਂ, ਵੀ ਮੈਂ ਆਪਦਾ ਰਿਕਾਰਡ ਕਰ ਰਿਹਾ ਯਾਰ, ਕਾਹਦੀ ਪਰਮਿਸ਼ਨ? ਤੇ ਮੈਂ ਕਿਹਾ ਸੀ ਵੀ ਗੁਰਦੁਆਰੇ ਤੱਕ ਲੈ ਕੇ ਜਾਣਗੇ, ਗੁਰਦੁਆਰੇ ਤੋਂ ਬਾਅਦ ਫਿਰ ਟੈਕਸੀ ਲੈ ਕੇ ਆਪਾਂ ਉਧਰ ਜਾ ਵੜਾਂਗੇ ਆਪਦੇ ਹੋਟਲ ਵਾਲੇ ਪਾਸੇ ਨੂੰ। ਉਹ ਬੀਬੀਆਂ ਦਾ ਬਾਹਲਾ ਇੱਥੇ ਹਿਸਾਬ ਕਿਤਾਬ, ਬੰਦੇ ਠੀਕ ਨੇ ਹਜੇ। ਇੱਥੇ ਮੈਂ ਮੋਟਰਸਾਈਕਲ ਵਾਲੇ ਨੂੰ ਆਪਦੇ ਹੋਸਟਲ ਦਾ ਮੈਪ ਲਾ ਕੇ ਦੇਣ ਲੱਗਿਆ, ਪੁਲਿਸ ਆਈ ਤੇ ਪੁਲਿਸ ਨੇ ਆ ਕੇ ਨਾਲ ਦੀ ਨਾਲ ਇਹ ਮੋਟਰਸਾਈਕਲ ਵਾਲੇ ਦੀ ਚਾਬੀ ਕੱਢ ਲਈ। ਆਹ ਸੀ ਸਾਹਮਣੇ, ਪਤਾ ਨਹੀਂ ਕੀ ਚੱਕਰ ਪੈ ਗਿਆ।
ਹੁਣ ਹੋਰ ਦੇਖਦੇ ਆ ਕੋਈ ਕੀ ਹਿਸਾਬ ਕਿਤਾਬ ਆ। ਹੁਣ ਆਟੋ ਜਾਊਗਾ ਕਿ ਮੋਟਰਸਾਈਕਲ ਜਾਊਗਾ? ਮੈਂ ਪੁਲਿਸ ਵਾਲੇ ਨੂੰ ਕਿਹਾ, ਮੈਂ ਕਿਹਾ ਹੁਣ ਭੇਜੋਗੇ ਇਹਨੂੰ? ਕਹਿੰਦਾ ਨਾ ਨਾ, ਕੋਈ ਹੋਰ ਪਤਾ ਕਰ ਲੈ। ਪੁਲਿਸ ਆ ਗਈ ਸੀ, ਬਾਈ ਛੇਤੀ ਛੇਤੀ ਭੱਜ ਗਿਆ, ਕਹਿੰਦਾ ਛੇਤੀ ਛੇਤੀ ਬੈਠ। Police, police. ਲੋ ਜੀ, ਡੀਜੇ ਵਾਲੀਆਂ ਲਾਈਟਾਂ ਜਿਹੜੇ ਰੂਮ ਦੇ ਵਿੱਚ ਲੱਗੀਆਂ ਨੇ, ਉਸ ਰੂਮ ਦੇ ਵਿੱਚ ਆ ਕੇ ਆਪਾਂ ਪਹੁੰਚ ਗਏ ਹਾਂ ਜੀ। ਕਿਹੋ ਜਿਹੀਆਂ ਲਾਈਟਾਂ ਲਾਈਆਂ ਨੇ ਯਾਰ, ਨੀਲਾ ਨੀਲਾ ਜਿਹਾ ਹੋਇਆ ਪਿਆ, ਨਾ ਚੱਜ ਨਾਲ ਦਿਖਦਾ ਨਹੀਂ, ਕਰਦਾ ਨਹੀਂ ਕੁਛ। ਤੇ ਅੱਜ ਪ੍ਰਸ਼ਾਦੇ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਗੁਰੂ ਘਰ ਦੇ ਵਿੱਚ ਬਾਬਾ ਜੀ ਨੇ ਪ੍ਰਸ਼ਾਦਾ ਪਾਣੀ ਪੈਕ ਕਰਕੇ ਆਪਾਂ ਨੂੰ ਦੇਤਾ ਸੀ। ਸਵੇਰੇ ਦੇਖਦੇ ਹਾਂ ਹੁਣ ਕੀ ਪ੍ਰੋਗਰਾਮ ਆ। ਹੋ ਸਕਿਆ ਤਾਂ ਮੈਂ ਸਵੇਰੇ ਗੁਰੂ ਘਰ ਦੇ ਵਿੱਚ ਰੁਕੂੰਗਾ, ਇੱਥੋਂ ਚੈੱਕ ਆਊਟ ਕਰਕੇ ਉੱਥੇ ਰੁਕੂੰਗਾ ਤੇ ਇੱਕ ਦੋ ਚੀਜ਼ਾਂ ਜਿਹੜੀਆਂ ਲੈਣ ਵਾਲੀਆਂ ਨੇ ਜਾਂ ਹੋਰ ਸਮਾਨ ਆ, ਉਹ ਸਾਰਾ ਕੁਝ ਲੈ ਕੇ ਕੱਲ੍ਹ ਨੂੰ ਮਾੜਾ ਮੋਟਾ ਜਿਹੜੀਆਂ ਚੀਜ਼ਾਂ ਦਿਖਾਉਣ ਵਾਲੀਆਂ ਰਹਿ ਗਈਆਂ, ਸੋਹਣੀਆਂ ਸੋਹਣੀਆਂ ਬੀਚਾਂ ਵੀ ਹੈਗੀਆਂ ਨੇ ਇੱਥੇ, ਉਹ ਦਿਖਾਉਣ ਵਾਲੀਆਂ ਰਹਿ ਗਈਆਂ। ਉਹ ਦੇਖਣ ਤੋਂ ਬਾਅਦ ਫਿਰ ਆਪਾਂ ਸਾਊਥ ਵਾਲੇ ਪਾਸੇ ਨੂੰ ਕੂਚ ਕਰ ਜਾਂਗੇ, ਜਿੱਧਰਲੇ ਪਾਸੇ ਇਹਨਾਂ ਦਾ ਹੀਰਾ ਨਿਕਲਦਾ। ਦੇਖਦੇ ਹਾਂ ਕਿਵੇਂ ਦਾ ਮਾਹੌਲ ਰਹਿੰਦਾ, ਕਿਵੇਂ ਦਾ ਸਫ਼ਰ ਰਹਿੰਦਾ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਦੀ ਕੋਈ ਲਿਮਟ ਨਹੀਂ ਹੈਗੀ, ਜਿੰਨੇ ਮਰਜ਼ੀ ਕਮੈਂਟ ਛੱਡ ਦਿਓ, ਭਰ ਦਿਆ ਕਰੋ ਯਾਰ ਡੱਬਾ ਜਿਹਾ ਆਪਣਾ ਕਮੈਂਟ ਬਾਕਸ ਵਾਲਾ। ਸੋ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।